ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਡਿਜ਼ਾਈਨ ਦੱਸਦੇ ਹਾਂ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੇ ਪਹਿਲੀ ਕੁੰਡੇ ਸਲਾਈ ਤੋਂ ਆਪਾਂ ਸ਼ੁਰੂ ਕਰਦੇ ਹਾਂ। ਇਹ ਸਿੱਧੇ ਪਾਸਿਓਂ ਆਪਣਾ ਤੁਸੀਂ ਬਾਰਡਰ ਬਣਾ ਕੇ ਤੇ ਫੇਰ ਆ ਪਹਿਲੀ ਸਿਲਾਈ ਹੈ, ਜਿਵੇਂ ਬਾਰਡਰ ਬਣਾ ਕੇ ਪਹਿਲੀ ਸਿਲਾਈ ਤੋਂ ਸ਼ੁਰੂ ਕਰਦੇ ਹਾਂ। ਕੁੰਡਾ ਪਹਿਲਾਂ ਲਾਹ ਲਓ ਚਾਹੇ ਬੁਣ ਲਓ, ਤੇ ਇਹ ਸਿੱਧੀ ਸਿਲਾਈ ਆਪਾਂ ਬੁਣਨੀ ਹੈ। ਦੇਖੋ, ਪਹਿਲਾਂ ਤੁਸੀਂ ਬਾਰਡਰ ਜਿਹੋ ਜਿਹਾ ਮਰਜ਼ੀ ਬਣਾਉਣਾ ਬਣਾ ਕੇ ਉੱਤੇ ਡਿਜ਼ਾਈਨ ਨੂੰ ਸ਼ੁਰੂ ਕਰਨਾ। ਬਾਰਡਰ ਤੋਂ ਬਾਅਦ 'ਚ ਇਹ ਪਹਿਲੀ ਸਿਲਾਈ ਸਿੱਧੀ ਪਊਗੀ। ਦੇਖੋ, ਅਸੀਂ ਤੁਹਾਨੂੰ ਥੋੜ੍ਹੇ ਜਿਹੇ ਕੁੰਡੇ ਪਾ ਕੇ ਦੱਸਿਆ। ਕੁੰਡੇ ਤੁਸੀਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਪਾਉਣੇ ਆ। ਪਹਿਲੀ ਸਿਲਾਈ ਪੈ ਗਈ ਆਪਣੀ ਸਿੱਧੇ ਪਾਸੇ, ਹੁਣ ਉਲਟੇ ਪਾਸੇ ਆਪਣੀ ਦੂਜੀ ਸਿਲਾਈ ਹੈ। ਪਹਿਲਾ ਕੁੰਡਾ ਬੁਣ ਲਓ ਚਾਹੇ ਉਤਾਰ ਲਓ। ਇਹ ਸਾਰੀ ਸਿਲਾਈ ਉਲਟੀ ਉਲਟੀ ਪਾਉਣੀ ਹੈ ਆਪਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਹੁਣ ਆਪਣੀ ਤੀਜੀ ਸਿਲਾਈ ਹੈ ਸਿੱਧੇ ਪਾਸਿਓਂ। ਦੇਖੋ, ਪਹਿਲਾ ਕੁੰਡਾ ਬੁਣ ਲਓ ਚਾਹੇ ਬਿਨਾਂ ਬੁਣਿਆ ਉਤਾਰ ਲਓ, ਅਸੀਂ ਬੁਣ ਕੇ ਹੀ ਲੈਂਦੇ ਹੁੰਦੇ ਹਾਂ। ਹੁਣ ਤੁਸੀਂ ਆਹ ਦੋ ਕੁੰਡੇ ਲੈਣੇ ਆ, ਦੇਖੋ, ਇੱਕ ਤੇ ਦੋ, ਤੇ ਬੈਕ ਸਾਈਡ ਤੋਂ ਆਪਾਂ ਇਹਦਾ ਦੋ ਤੋਂ ਇੱਕ ਬਣਾਉਣਾ। ਦੇਖੋ, ਫਿਰ ਆਪਾਂ ਦੋ ਕੁੰਡੇ ਲੈਣੇ ਆ, ਬੈਕ ਸਾਈਡ ਤੋਂ ਦੋ ਤੋਂ ਇੱਕ ਬਣਾਉਣਾ। ਦੇਖੋ, ਫਿਰ ਆਪਾਂ ਦੋ ਕੁੰਡੇ ਲੈਣੇ, ਦੇਖੋ, ਤੇ ਬੈਕ ਸਾਈਡ ਸਿਲਾਈ ਪਾਉਣੀ ਹੈ ਕੁੰਡਿਆਂ ਦੇ, ਦੋ ਤੋਂ ਇੱਕ ਬਣਾਉਣਾ। ਇਹ ਸਿੱਧਾ ਪਾਸਾ ਆਪਣਾ।
ਇੱਕ ਕੁੰਡਾ ਇੱਧਰ ਰੱਖਣਾ, ਫਿਰ ਉਸ ਤੋਂ ਬਾਅਦ ਦੋ ਦੋ ਕੁੰਡਿਆਂ ਤੋਂ ਇੱਕ ਇੱਕ ਕੁੰਡਾ ਬਣਾਉਣਾ। ਦੇਖੋ ਬੈਕ ਸਾਈਡ ਤੋਂ। ਵੈਸੇ ਤਾਂ ਆਪਾਂ ਐਂ ਬੁਣਦੇ ਹੁੰਦੇ ਹਾਂ, ਐਂ ਨਹੀਂ ਬੁਣਨਾ। ਬੈਕ ਸਾਈਡ ਤੋਂ ਦੋ ਤੋਂ ਇੱਕ ਬਣਾਈ ਜਾਣਾ ਪਹਿਲੀ ਸਿਲਾਈ 'ਚ। ਦੇਖੋ ਇਸ ਤਰ੍ਹਾਂ ਬੈਕ ਸਾਈਡ ਤੋਂ ਪਾਈ ਜਾਣਾ ਕੁੰਡਾ। ਬੈਕ ਸਾਈਡ ਤੋਂ ਸਿਲਾਈ ਪਾ ਕੇ ਤੇ ਕੁੰਡਾ ਸਿੱਧਾ ਬਣਾਉਣਾ। ਦੇਖੋ ਇਹ ਸਿੱਧੇ ਪਾਸਿਓਂ ਸਿਲਾਈ ਪੈ ਗਈ ਆਪਣੀ, ਹੁਣ ਉਲਟੇ ਪਾਸੇ ਸਿਲਾਈ ਹੈ। ਦੇਖੋ ਪਹਿਲਾ ਕੁੰਡਾ ਬੁਣ ਲਓ, ਚਾਹੇ ਬਿਨਾਂ ਬੁਣਿਆ ਉਤਾਰ ਲਓ। ਦੇਖੋ ਹੁਣ ਆਪਾਂ ਧਾਗਾ ਦੂਜੇ ਪਾਸੇ ਕਰਨਾ। ਦੇਖੋ ਪਹਿਲਾ ਕੁੰਡਾ ਚੱਕਣਾ। ਦੇਖੋ ਅਸੀਂ ਕੁੰਡਾ ਚੱਕ ਕੇ ਤੇ ਇਹਨੂੰ ਸਿੱਧਾ ਬੁਣ ਲੈਣਾ। ਦੇਖੋ ਤੇ ਫਿਰ ਆਪਾਂ ਦੋ ਤੋਂ ਇੱਕ ਬਣਾਇਆ ਸੀ, ਇਹਨੂੰ ਵੀ ਸਿੱਧਾ ਬੁਣ ਲੈਣਾ। ਫਿਰ ਆਪਾਂ ਕੁੰਡਾ ਚੱਕਣਾ, ਧਾਗਾ ਦੂਜੇ ਪਾਸੇ ਕਰ ਲੈਣਾ, ਆਪਾਂ ਸਿੱਧਾ ਬੁਣਨਾ। ਦੇਖੋ ਐਂ ਕੁੰਡਾ ਚੱਕ ਲੈਣਾ। ਦੇਖੋ ਤੇ ਇਹਨੂੰ ਸਿਲਾਈ 'ਤੇ ਐਂ ਚੜ੍ਹਾ ਲੈਣਾ ਤੇ ਸਿੱਧਾ ਬੁਣ ਲੈਣਾ। ਇਹ ਆਪਣੀ ਚੌਥੀ ਸਿਲਾਈ ਹੈ, ਬੈਕ ਸਾਈਡ ਤੋਂ ਚੌਥੀ ਸਿਲਾਈ। ਜਿਹੜੇ ਆਪਾਂ ਦੋ ਤੋਂ ਇੱਕ ਇੱਕ ਬਣਾਏ ਆ ਤੀਜੀ ਸਿਲਾਈ ਦੇ ਵਿੱਚ ਸਿੱਧੇ ਪਾਸਿਓਂ, ਹੁਣ ਉਲਟੀ ਸਿਲਾਈ ਦੇ ਵਿੱਚ ਉਹੀ ਆਪਾਂ ਕੁੰਡਾ ਇਸ ਤਰ੍ਹਾਂ ਚੱਕ ਕੇ ਤੇ ਬੁਣੀ ਜਾਣਾ। ਸਿਲਾਈ 'ਤੇ ਚੜ੍ਹਾ ਲੈਣਾ।
ਇਹ ਕੁੰਡਾ ਵੀ ਬੁਣ ਲੈਣਾ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ ਪੈ ਗਈਆਂ। ਦੇਖੋ, ਡਿਜ਼ਾਈਨ ਇਸ ਤਰ੍ਹਾਂ ਦਾ ਬਣ ਕੇ ਆਊਗਾ। ਦੁਬਾਰਾ ਰਿਪੀਟ ਕਰਕੇ ਤੁਹਾਨੂੰ ਦਿਖਾਉਣੀ ਹੈ। ਦੁਬਾਰਾ ਹੁਣ ਊਂ ਤਾਂ ਆਪਣੀ ਪੰਜਵੀਂ ਸਿਲਾਈ ਹੈ ਅਤੇ ਡਿਜ਼ਾਈਨ ਵੀ ਸ਼ੁਰੂ ਕਰਨ ਆਪਣੀ ਪਹਿਲੀ ਸਿਲਾਈ ਹੈ। ਦੇਖੋ, ਚਾਰ ਸਿਲਾਈਆਂ 'ਚ ਡਿਜ਼ਾਈਨ ਪੂਰਾ ਹੋ ਗਿਆ। ਹੁਣ ਇਹ ਜਿਹੜੀ ਆਪਾਂ ਪਹਿਲੀ ਸਿਲਾਈ ਪਾਉਣੀ ਹੈ, ਉਸੇ ਤਰ੍ਹਾਂ ਹੀ ਆਪਾਂ ਸਾਰੀ ਸਿੱਧੀ ਸਿਲਾਈ ਬੁਣਨੀ ਹੈ। ਦੇਖੋ, ਤੁਸੀਂ ਸਾਨੂੰ ਸਕੀਵੀ, ਕੋਟੀ, ਜੈਕਟ, ਜੂੜੇ ਵਾਲੀ ਟੋਪੀ, ਜਰਾਬਾਂ ਦਾ ਔਡਰ ਦੇ ਸਕਦੇ ਹੋ ਅਤੇ ਸਾਨੂੰ ਔਡਰ ਦਿਓ। ਗਰਮੀਆਂ ਲਈ ਔਡਰ ਦਿਓ ਤੁਸੀਂ ਅਗਲੇ ਸਿਆਲ ਵਾਸਤੇ, ਅਤੇ ਸਕੀਵੀਆਂ ਕੋਟੀਆਂ ਦਾ ਜਲਦੀ ਤੋਂ ਜਲਦੀ ਔਡਰ ਕਰੋਗੇ ਤਾਂ ਤੁਹਾਡੀਆਂ ਜਲਦੀ ਤੋਂ ਜਲਦੀ ਬਣਨਗੀਆਂ। ਹੁਣ ਆਪਣੀ ਦੂਜੀ ਸਿਲਾਈ ਉਲਟੇ ਪਾਸਿਓਂ। ਹੁਣ ਛੇਵੀਂ ਸਿਲਾਈ ਹੈ, ਡਿਜ਼ਾਈਨ ਦੀ ਦੂਜੀ ਸਿਲਾਈ ਹੈ। ਦੇਖੋ, ਸੂਟ ਪੇਂਟ ਕਰਵਾਉਣੇ ਹੋਣ ਤੁਸੀਂ, ਉਹ ਵੀ ਕਰਵਾ ਸਕਦੇ ਹੋ, ਦੁਪੱਟੇ, ਸੂਟ। ਤੁਹਾਨੂੰ ਅਗਲੀ ਵੀਡੀਓ 'ਚ ਅਸੀਂ ਦਿਖਾਵਾਂਗੇ ਸੂਟ, ਦੁਪੱਟੇ। ਦੁਪੱਟਾ ਪੇਂਟ ਕੀਤਾ ਹੋਇਆ ਦਿਖਾਵਾਂਗੇ, ਦੁਪੱਟੇ ਉਹ ਤੁਸੀਂ ਉਹ ਜਿਹੇ ਕਰਵਾ ਸਕਦੇ ਹੋ, ਚਾਹੇ ਪਿਓਰ ਸਪੂਨ ਦੇ, ਚਲੂਨ ਦੇ, ਬੈਲ ਦੇ। ਚਲੋ ਜੀ, ਆਪਣੀ ਤੀਜੀ ਸਿਲਾਈ ਹੈ ਹੁਣ, ਚਾਹੇ ਬੁਣ ਲਓ ਚਾਹੇ ਉਤਾਰ ਲਓ। ਦੇਖੋ, ਬੈਕ ਸਾਈਡ ਤੋਂ ਪਾ ਕੇ ਇਸ ਤਰ੍ਹਾਂ ਤੁਸੀਂ ਬਣਾ ਲੈਣਾ। ਬੈਕ ਸਾਈਡ ਤੋਂ ਸਿਲਾਈ ਪਾਉਣੀ ਹੈ ਦੋ ਕੁੰਡਿਆਂ ਦੇ ਵਿੱਚ, ਦੋ ਤੋਂ ਇੱਕ ਬਣਾਉਂਦੇ ਜਾਣਾ।
ਦੇਖੋ, ਇਸ ਤਰ੍ਹਾਂ ਬਣਾ ਲੈਣਾ ਆਪਾਂ। ਉਲਟੇ ਪਾਸੇ ਕੁੰਡਾ ਬੁਣ ਲਓ, ਚਾਹੇ ਬਿਨਾਂ ਬੁਣਿਆ ਉਤਾਰ ਲਓ। ਧਾਗਾ ਦੂਜੇ ਪਾਸੇ ਕਰਨਾ। ਦੇਖੋ, ਆਹ ਕੁੰਡਾ ਚੱਕਣਾ, ਫੇਰ ਆਹ ਕੁੰਡਾ ਚੱਕ ਕੇ ਸਲਾਈ ਤੇ। ਦੇਖੋ, ਇਸੇ ਤਰ੍ਹਾਂ ਬਣਾਉਂਦੇ ਜਾਣਾ। ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਚਲੋ ਜੀ, ਆਪਾਂ ਫੇਰ ਦੁਬਾਰਾ ਮਿਲਦੇ ਹਾਂ ਹੋਰ ਵੀਡੀਓ 'ਚ। ਤੇ ਜਲਦੀ ਤੋਂ ਜਲਦੀ ਆਰਡਰ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।